ਦੋਸਤੋ, ਆਚਾਰਿਆ ਚਾਣਕਿਆ ਦੀਆਂ ਇਹ ਪੰਜ ਕੌੜੀਆਂ ਗੱਲਾਂ ਜੇਕਰ ਤੁਸੀਂ ਮੰਨ ਲਓਗੇ ਤਾਂ ਯਕੀਨ ਕਰਿਓ ਤੁਸੀਂ ਇੰਨੇ ਕਾਮਯਾਬ ਹੋਵੋਗੇ ਕਿ ਦੁਸ਼ਮਣ ਵੀ ਤੁਹਾਡੇ ਪਿੱਛੇ-ਪਿੱਛੇ ਫਿਰਨਗੇ। ਆਚਾਰਿਆ ਚਾਣਕਿਆ ਨੇ ਜੀਵਨ ਵਿੱਚ ਕਾਮਯਾਬ ਹੋਣ ਦੇ ਕੁਝ ਐਸੇ ਨਿਯਮ ਦੱਸੇ ਨੇ ਜਿਨ੍ਹਾਂ ਦਾ ਜੇਕਰ ਤੁਸੀਂ ਪਾਲਣ ਕਰ ਲਵੋ ਤਾਂ ਤੁਹਾਨੂੰ ਅੱਗੇ ਵਧਣ ਤੋਂ ਕੋਈ ਨਹੀਂ ਰੋਕ ਸਕਦਾ। ਆਚਾਰਿਆ ਚਾਣਕਿਆ ਨੇ ਨੌਕਰੀ, ਵਪਾਰ ਜਾਂ ਫਿਰ ਕਿਸੇ ਵੀ ਖੇਤਰ ਵਿੱਚ ਤਰੱਕੀ ਜਾਂ ਕਾਮਯਾਬ ਹੋਣ ਲਈ ਕੁਝ ਨਿਯਮ ਦੱਸੇ ਨੇ। ਇਹਨਾਂ ਨਿਯਮਾਂ ਨੂੰ ਅਪਣਾ ਕੇ ਕਈਆਂ ਨੇ ਬਹੁਤ ਸਾਰਾ ਨਾਮ ਤੇ ਪੈਸਾ ਕਮਾਇਆ। ਜੇ ਤੁਸੀਂ ਵੀ ਕਾਮਯਾਬ ਲੋਕਾਂ ਦੀ ਇਸੇ ਸੂਚੀ ਵਿੱਚ ਸ਼ਾਮਲ ਹੋਣਾ ਚਾਹੁੰਦੇ ਹੋ ਤਾਂ ਇਹਨਾਂ ਨਿਯਮਾਂ ਦਾ ਪਾਲਣ ਜ਼ਰੂਰ ਕਰੋ। ਸਭ ਤੋਂ ਪਹਿਲਾਂ ਕਿ ਮੂਰਖਾਂ ਨਾਲ ਵਿਵਾਦ ਨਾ ਕਰੋ। ਚਾਣਕਿਆ ਕਹਿੰਦੇ ਨੇ ਕਿ ਕਦੇ ਵੀ ਕਿਸੇ ਮੂਰਖ ਨਾਲ ਵਿਵਾਦ ਨਾ ਕਰੋ, ਉਲਝੋ ਨਾ। ਮੂਰਖਾਂ ਵਿੱਚ ਸਮਝਦਾਰੀ ਦੀ ਘਾਟ ਹੁੰਦੀ ਹੈ। ਮੂਰਖਾਂ ਨਾਲ ਗੱਲ ਕਰਨ ਨਾਲ ਤੁਸੀਂ ਆਪਣਾ ਹੀ ਨੁਕਸਾਨ ਕਰ ਬਹਿੰਦੇ ਹੋ। ਇਸ ਕਿਸਮ ਦੇ ਲੋਕ ਤੁਹਾਡੀ ਇੱਜ਼ਤ ਵੀ ਨਹੀਂ ਕਰਦੇ। ਨਾਲ ਹੀ ਮੂਰਖਾਂ ਨਾਲ ਹੋਏ ਵਿਵਾਦ ਦੇ ਬਾਅਦ ਜੋ ਮਾਨਸਿਕ ਪਰੇਸ਼ਾਨੀ ਝੱਲਣੀ ਪੈਂਦੀ ਹੈ ਉਹ ਅਲੱਗ। ਮੂਰਖਾਂ ਤੋਂ ਬਚਣ ਦਾ ਸਭ ਤੋਂ ਸੌਖਾ ਤਰੀਕਾ ਇਹ ਹੈ ਕਿ ਚੁੱਪ ਰਹੋ। ਜੇ ਤੁਸੀਂ ਆਪਣਾ ਟੀਚਾ ਪ੍ਰਾਪਤ ਕਰਨਾ ਚਾਹੁੰਦੇ ਹੋ, ਆਪਣੀ ਮੰਜ਼ਿਲ ਤੱਕ ਬਿਨਾਂ ਉਲਝਣ ਦੇ ਪਹੁੰਚਣਾ ਹੈ, ਤਾਂ ਮੂਰਖਾਂ ਨਾਲ ਗੱਲ ਕਰਕੇ ਜਾਂ ਵਿਵਾਦ ਕਰਕੇ ਸਮਾਂ ਬਰਬਾਦ ਨਾ ਕਰੋ। ਸਗੋਂ ਸਮੇਂ ਦੀ ਕੀਮਤ ਨੂੰ ਸਮਝਦੇ ਹੋਏ ਆਪਣੇ ਆਪ ਤੇ ਧਿਆਨ ਦਿਓ। ਮੂਰਖਾਂ ਨਾਲ ਕੀਤੀ ਗੱਲ ਨਾਲ ਤੁਹਾਨੂੰ ਕੋਈ ਲਾਭ ਨਹੀਂ ਹੋਵੇਗਾ। ਅਗਲੀ ਗੱਲ ਕਿ ਆਪਣੀ ਕਮਜ਼ੋਰੀ ਕਿਸੇ ਨੂੰ ਨਾ ਦੱਸੋ। ਚਾਣਕਿਆ ਕਹਿੰਦੇ ਨੇ ਕਿ ਕੁਝ ਰਿਸ਼ਤੇ ਜਨਮ ਦੇ ਨਾਲ ਹੀ ਪੈਦਾ ਹੁੰਦੇ ਨੇ ਤੇ ਕੁਝ ਤੁਸੀਂ ਜਨਮ ਤੋਂ ਬਾਅਦ ਖੁਦ ਬਣਾਉਂਦੇ ਹੋ। ਨਵੇਂ ਰਿਸ਼ਤਿਆਂ ਵਿੱਚ ਕਦੇ ਵੀ, ਚਾਹੇ ਕਿੰਨਾ ਵੀ ਗੂੜ੍ਹਾ ਪਿਆਰ ਜਾਂ ਭਰੋਸਾ ਕਿਉਂ ਨਾ ਹੋਵੇ, ਆਪਣੀ ਕਮਜ਼ੋਰੀ ਕਿਸੇ ਨੂੰ ਨਾ ਦੱਸੋ। ਚਾਣਕਿਆ ਨੇ ਆਪਣੀ ਪਤਨੀ ਤੱਕ ਤੋਂ ਵੀ ਆਪਣੀ ਕਮਜ਼ੋਰੀ ਨੂੰ ਲੁਕਾਉਣ ਦੀ ਸਲਾਹ ਦਿੱਤੀ ਹੈ। ਉਹ ਕਹਿੰਦੇ ਨੇ ਕਿ ਜਿਵੇਂ ਹੀ ਤੁਹਾਡੀ ਕਮਜ਼ੋਰੀ ਕਿਸੇ ਨੂੰ ਪਤਾ ਲੱਗ ਜਾਂਦੀ ਹੈ ਤਾਂ ਉਹ ਉਸ ਦਾ ਫਾਇਦਾ ਚੁੱਕਦਾ ਹੈ। ਇਸ ਲਈ ਆਤਮ ਸਨਮਾਨ ਲਈ ਆਪਣੀ ਕਮਜ਼ੋਰੀ ਕਿਸੇ ਨੂੰ ਨਾ ਦੱਸੋ। ਇਸ ਤੋਂ ਅਗਲੀ ਗੱਲ ਕਿ ਧਨ ਨੂੰ ਸੋਚ ਸਮਝ ਕੇ ਖਰਚ ਕਰੋ। ਚਾਣਕਿਆ ਕਹਿੰਦੇ ਨੇ ਕਿ ਪੈਸੇ ਨੂੰ ਹਮੇਸ਼ਾ ਬਚਾ ਕੇ ਰੱਖਣਾ ਚਾਹੀਦਾ ਹੈ। ਤੁਹਾਨੂੰ ਸਭ ਨੂੰ ਪਤਾ ਕਿ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਪੈਸਾ ਹੈ ਤਾਂ ਜੀਵਨ ਹੈ, ਪੈਸਾ ਹੈ ਤਾਂ ਇੱਜ਼ਤ ਹੈ, ਪੈਸਾ ਹੈ ਤਾਂ ਸੁੱਖ ਹੈ। ਤੁਸੀਂ ਕਿੰਨਾ ਕਮਾਉਂਦੇ ਹੋ ਇਹ ਮਹੱਤਵਪੂਰਨ ਨਹੀਂ ਹੈ, ਸਗੋਂ ਜ਼ਰੂਰੀ ਇਹ ਹੈ ਕਿ ਤੁਸੀਂ ਕਿੰਨਾ ਬਚਾਉਂਦੇ ਹੋ। ਧਨ ਦੀ ਦੁਰਵਰਤੋਂ ਕਦੇ ਨਹੀਂ ਕਰਨੀ ਚਾਹੀਦੀ। ਕਈ ਲੋਕ ਖੂਨ ਪਸੀਨਾ ਵਹਾ ਕੇ ਧਨ ਕਮਾਉਂਦੇ ਵੀ ਨੇ ਤੇ ਪਲ ਭਰ ਵਿੱਚ ਸਾਰਾ ਖਰਚ ਵੀ ਕਰ ਲੈਂਦੇ ਨੇ। ਜੇਕਰ ਧਨ ਨੂੰ ਬੇਵਜ੍ਹਾ ਖਰਚ ਹੀ ਕਰਨਾ ਹੈ ਤਾਂ ਮਿਹਨਤ ਦਾ ਫਾਇਦਾ ਕੀ ਹੈ? ਚਾਣਕਿਆ ਦਾ ਕਹਿਣਾ ਹੈ ਕਿ ਜੇਕਰ ਕੋਈ ਵੀ ਵਿਅਕਤੀ, ਭਾਵੇਂ ਉਹ ਧਨ ਦਾ ਦੇਵਤਾ ਕੁਬੇਰ ਹੀ ਕਿਉਂ ਨਾ ਹੋਵੇ, ਬੇਵਜ੍ਹਾ ਖਰਚ ਕਰੇਗਾ ਤਾਂ ਇੱਕ ਦਿਨ ਉਹ ਵੀ ਕੰਗਾਲ ਹੋ ਜਾਏਗਾ। ਇਸ ਕਹਾਵਤ ਵਿੱਚ ਇਸ ਗੱਲ ਦੀ ਵਿਆਖਿਆ ਕੀਤੀ ਗਈ ਹੈ ਕਿ ਬੇਸਮਝੀ ਨਾਲ ਖਰਚ ਕਰਨ ਦਾ ਨਤੀਜਾ ਹਮੇਸ਼ਾ ਨਕਾਰਾਤਮਕ ਹੁੰਦਾ ਹੈ। ਇਸ ਲਈ ਧਨ ਨੂੰ ਕਮਾਉਣ ਵਿੱਚ ਜਿੰਨਾ ਯਤਨ ਕਰਦੇ ਹੋ, ਓਨਾ ਹੀ ਉਸ ਨੂੰ ਬਚਾਉਣ ਵਿੱਚ ਕਰੋ। ਅਗਲੀ ਗੱਲ ਕਿ ਜੋ ਤੁਹਾਡੀ ਗੱਲ ਨਾ ਸੁਣੇ ਉਸ ਤੇ ਕਦੇ ਵੀ ਭਰੋਸਾ ਨਾ ਕਰੋ। ਜੇ ਕੋਈ ਤੁਹਾਡੀ ਗੱਲ ਤੁਹਾਡੇ ਨਾਲ ਬੈਠੇ ਹੋਣ ਦੇ ਬਾਅਦ ਵੀ ਨਹੀਂ ਸੁਣ ਰਿਹਾ ਜਾਂ ਫਿਰ ਜਦੋਂ ਤੁਸੀਂ ਕੋਈ ਜ਼ਰੂਰੀ ਗੱਲ ਦੱਸ ਰਹੇ ਹੋ ਤੇ ਤੁਹਾਡੇ ਸਾਹਮਣੇ ਬੈਠਾ ਵਿਅਕਤੀ ਉਸ ਵੱਲ ਧਿਆਨ ਹੀ ਨਹੀਂ ਦੇ ਰਿਹਾ, ਤਾਂ ਉਸ ਤੇ ਕਦੇ ਵੀ ਭਰੋਸਾ ਨਾ ਕਰੋ। ਚਾਣਕਿਆ ਕਹਿੰਦੇ ਨੇ ਕਿ ਅਜਿਹੇ ਲੋਕਾਂ ਨੂੰ ਦੱਸੀ ਗਈ ਤੁਹਾਡੀ ਨਿੱਜੀ ਗੱਲ ਕਦੋਂ ਆਸੇ-ਪਾਸੇ ਫੈਲ ਜਾਵੇਗੀ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਤੇ ਫਿਰ ਤੁਹਾਨੂੰ ਪਛਤਾਵਾ ਹੋਵੇਗਾ। ਅਗਲੀ ਗੱਲ ਕਿ ਖੁਸ਼ ਰਹਿਣਾ ਹੈ ਤਾਂ ਲਗਾਵ ਤੋਂ ਹਮੇਸ਼ਾ ਦੂਰ ਰਹੋ। ਹਾਲਾਂਕਿ ਦੋਸਤੋ ਇਹ ਕਰਨਾ ਮੁਸ਼ਕਲ ਹੈ, ਪਰ ਫਿਰ ਵੀ ਜੇ ਤੁਸੀਂ ਕਿਸੇ ਤੋਂ ਉਮੀਦ ਨਾ ਰੱਖੋ ਤੇ ਲਗਾਵ ਤੋਂ ਹਮੇਸ਼ਾ ਦੂਰ ਰਹੋ ਤਾਂ ਤੁਹਾਨੂੰ ਸਫਲਤਾ ਦੀਆਂ ਪੌੜੀਆਂ ਚੜ੍ਹਨ ਤੋਂ ਕੋਈ ਨਹੀਂ ਰੋਕ ਸਕਦਾ। ਲਗਾਵ ਹੋਣ ਤੇ ਤੁਸੀਂ ਦਿਮਾਗ ਦੀ ਵਰਤੋਂ ਕਰਨਾ ਬੰਦ ਕਰ ਦਿੰਦੇ ਹੋ ਤੇ ਜਾਣਦੇ ਹੋਏ ਵੀ ਕਿ ਇਹ ਗਲਤ ਹੈ, ਤੁਸੀਂ ਹਮੇਸ਼ਾ ਗਲਤ ਚੋਣ ਕਰਦੇ ਹੋ। ਅਗਲੀ ਗੱਲ ਕਿ ਸਵਾਰਥੀ ਤੇ ਧੋਖੇਬਾਜ਼ ਸਾਥੀ ਨੂੰ ਪਹਿਚਾਣੋ। ਦੋਸਤੋ ਕਿਸੇ ਵੀ ਵਿਅਕਤੀ ਦੀ ਜ਼ਿੰਦਗੀ ਵਿੱਚ ਉਸਦੇ ਸਾਥੀ ਨਾਲ ਹੀ ਉਸਦੀ ਜ਼ਿੰਦਗੀ ਦੇ ਦੁੱਖ ਤੇ ਖੁਸ਼ੀਆਂ ਜੁੜੀਆਂ ਹੁੰਦੀਆਂ ਨੇ। ਚਾਣਕਿਆ ਨੇ ਜਿੱਥੇ ਇੱਕ ਪਾਸੇ ਸੁਖੀ ਜੀਵਨ ਦੇ ਕਈ ਮੰਤਰ ਦੱਸੇ ਨੇ, ਉੱਥੇ ਹੀ ਧੋਖੇਬਾਜ਼ਾਂ ਤੋਂ ਸਾਵਧਾਨ ਰਹਿਣ ਲਈ ਕਿਹਾ ਹੈ। ਚਾਣਕਿਆ ਦਾ ਕਹਿਣਾ ਹੈ ਕਿ ਵਿਵਾਹਕ ਜੀਵਨ ਜਾਂ ਪਿਆਰ ਦਾ ਸੁੱਖ ਇਸੇ ਗੱਲ ਤੇ ਨਿਰਭਰ ਕਰਦਾ ਹੈ ਕਿ ਤੁਹਾਡਾ ਸਾਥੀ ਕਿਵੇਂ ਦਾ ਹੈ। ਇੱਕ ਵਧੀਆ ਸਾਥੀ ਜਿੱਥੇ ਤੁਹਾਨੂੰ ਬੁਲੰਦੀਆਂ ਤੱਕ ਲਿਜਾ ਸਕਦਾ ਹੈ, ਤਾਂ ਉੱਥੇ ਹੀ ਇੱਕ ਮਾੜਾ ਸਾਥੀ ਤੁਹਾਡੇ ਨਾਲ-ਨਾਲ ਤੁਹਾਡੀ ਕੁਲ ਦਾ ਵੀ ਨਾਸ਼ ਕਰ ਸਕਦਾ ਹੈ। ਸੁਲੱਖਣਾ ਇਸਤਰੀ ਜਾਂ ਵਫਾਦਾਰ ਪਤੀ ਹਰ ਕਿਸੇ ਦੇ ਭਾਗ ਵਿੱਚ ਨਹੀਂ ਹੁੰਦੇ। ਚਾਣਕਿਆ ਨੇ ਪਿਆਰ ਵਿੱਚ ਤੇ ਵਿਵਾਹਕ ਜੀਵਨ ਵਿੱਚ ਅਜਿਹੇ ਧੋਖੇਬਾਜ਼ਾਂ ਦੀ ਪਹਿਚਾਣ ਦੱਸੀ ਹੈ। ਪਹਿਲਾ ਹੈ ਤਿਆਗ। ਪਿਆਰ ਜਾਂ ਪਤੀ ਪਤਨੀ ਦੇ ਰਿਸ਼ਤੇ ਵਿੱਚ ਪਿਆਰ ਦੇ ਨਾਲ ਹੀ ਤਿਆਗ ਦੀ ਭਾਵਨਾ ਸਭ ਤੋਂ ਜ਼ਿਆਦਾ ਮਹੱਤਵ ਰੱਖਦੀ ਹੈ। ਜੇ ਤੁਹਾਡੇ ਪਤੀ ਜਾਂ ਪਤਨੀ ਵਿੱਚ ਇਹ ਭਾਵਨਾ ਨਹੀਂ ਹੈ ਤਾਂ ਉਹ ਕਦੇ ਵੀ ਧੋਖੇਬਾਜ਼ੀ ਕਰ ਸਕਦਾ ਹੈ। ਤਿਆਗ ਤਾਂ ਦੋਨਾਂ ਪਾਸਿਆਂ ਤੋਂ ਹੋਣਾ ਚਾਹੀਦਾ ਹੈ। ਪਤੀ ਤੇ ਪਤਨੀ ਦੋਨਾਂ ਨੂੰ ਸਮੇਂ ਅਨੁਸਾਰ ਤੇ ਜ਼ਰੂਰਤ ਪੈਣ ਤੇ ਵਿਵਾਹਕ ਜੀਵਨ ਵਿੱਚ ਤਿਆਗ ਕਰਨਾ ਹੀ ਪੈਂਦਾ ਹੈ। ਦੋਨਾਂ ਵਿੱਚੋਂ ਜਿਹੜਾ ਅਜਿਹਾ ਨਹੀਂ ਕਰਦਾ, ਚਾਣਕਿਆ ਦੇ ਅਨੁਸਾਰ ਉਹ ਭਰੋਸੇ ਦੇ ਲਾਇਕ ਨਹੀਂ ਹੈ। ਅਗਲਾ ਹੈ ਚਰਿੱਤਰ ਤੇ ਸੁਭਾਅ। ਇੱਕ ਇਸਤਰੀ ਦੀ ਪਹਿਚਾਣ ਉਸ ਦੇ ਚਰਿੱਤਰ ਤੇ ਸੁਭਾਅ ਨਾਲ ਹੁੰਦੀ ਹੈ। ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਸਾਥੀ ਦਾ ਚਰਿੱਤਰ ਤੇ ਸੁਭਾਅ ਠੀਕ ਨਹੀਂ ਹੈ, ਤਾਂ ਅਜਿਹੀ ਇਸਤਰੀ ਤੋਂ ਤੁਰੰਤ ਦੂਰ ਹੋ ਜਾਓ। ਅਜਿਹੀ ਇਸਤਰੀ ਉਸ ਸੱਪ ਵਾਂਗ ਹੈ ਜੋ ਕਦੇ ਵੀ ਖੁੱਡ ਵਿੱਚੋਂ ਨਿਕਲ ਕੇ ਡਸ ਸਕਦੀ ਹੈ। ਅਗਲਾ ਹੈ ਗੁਣ। ਦੋਸਤੋ ਤਿਆਗ, ਚਰਿੱਤਰ ਤੇ ਸੁਭਾਅ ਦੇ ਇਲਾਵਾ ਵਿਅਕਤੀ ਦੇ ਗੁਣ ਵੀ ਹਰ ਰਿਸ਼ਤੇ ਵਿੱਚ ਬਹੁਤ ਮਹੱਤਵਪੂਰਨ ਹੁੰਦੇ ਨੇ। ਚਾਣਕਿਆ ਕਹਿੰਦੇ ਨੇ ਕਿ ਇੱਕ ਇਸਤਰੀ ਦੇ ਗੁਣ ਹੀ ਪਰਿਵਾਰ ਤੇ ਸਮਾਜ ਦੇ ਨਿਰਮਾਣ ਵਿੱਚ ਸਹਾਇਕ ਹੁੰਦੇ ਨੇ। ਸਦਗੁਣ ਵਾਲੀ ਇਸਤਰੀ ਜਿੱਥੇ ਪਤੀ ਤੇ ਪਰਿਵਾਰ ਲਈ ਭਾਗਵਤੀ ਹੁੰਦੀ ਹੈ, ਉੱਥੇ ਹੀ ਔਗਣਾਂ ਵਾਲੀ ਇਸਤਰੀ ਪਰਿਵਾਰ ਤੇ ਸਮਾਜ ਦਾ ਨਾਸ਼ ਕਰ ਸਕਦੀ ਹੈ। ਅਗਲਾ ਹੈ ਸਵਾਰਥ। ਇੱਕ ਸਵਾਰਥੀ ਇਸਤਰੀ ਕਦੇ ਵੀ ਚੰਗੀ ਪਤਨੀ ਜਾਂ ਮਾਂ ਨਹੀਂ ਬਣ ਸਕਦੀ। ਤਿਆਗ ਦਾ ਭਾਵ ਹੀ ਇੱਕ ਇਸਤਰੀ ਨੂੰ ਮਰਦ ਤੋਂ ਜ਼ਿਆਦਾ ਵਫਾਦਾਰ ਬਣਾਉਂਦਾ ਹੈ। ਅਜਿਹੀ ਇਸਤਰੀ ਜੋ ਸਿਰਫ ਆਪਣੇ ਬਾਰੇ ਹੀ ਸੋਚੇ, ਉਹ ਕਦੇ ਵੀ ਧੋਖਾ ਦੇ ਸਕਦੀ ਹੈ। ਆਪਣੇ ਸਵਾਰਥ ਲਈ ਉਹ ਕਿਸੇ ਵੀ ਹੱਦ ਤੱਕ ਜਾ ਸਕਦੀ ਹੈ। ਚਾਣਕਿਆ ਕਹਿੰਦੇ ਨੇ ਕਿ ਦੁਸ਼ਟ ਪਤਨੀ, ਝੂਠਾ ਮਿੱਤਰ, ਧੋਖੇਬਾਜ਼ ਨੌਕਰ ਤੇ ਸੱਪ, ਇਹਨਾਂ ਚਾਰਾਂ ਤੇ ਕਦੇ ਦਇਆ ਨਾ ਕਰੋ।
ਇਹ ਕਦੇ ਵੀ ਤੁਹਾਡੇ ਜੀਵਨ ਲਈ ਬਹੁਤ ਵੱਡਾ ਖਤਰਾ ਹੋ ਸਕਦੇ ਨੇ। ਜੇ ਤੁਸੀਂ ਇਹਨਾਂ ਨਾਲ ਸੰਬੰਧ ਬਣਾਈ ਰੱਖਣ ਦੀ ਕੋਸ਼ਿਸ਼ ਕਰੋਗੇ ਤਾਂ ਫਿਰ ਆਪਣੇ ਲਈ ਤੁਸੀਂ ਖੁਦ ਆਉਣ ਵਾਲੀ ਮੁਸੀਬਤ ਨੂੰ ਦਾਵਤ ਦੇ ਰਹੇ ਹੋਵੋਗੇ। ਅਜਿਹੇ ਲੋਕਾਂ ਨਾਲ ਰਹਿਣਾ ਮੌਤ ਨੂੰ ਗਲੇ ਲਗਾਉਣ ਦੇ ਬਰਾਬਰ ਹੈ। ਅਗਲੀ ਗੱਲ, ਕਿਸੇ ਵੀ ਇਨਸਾਨ ਦੇ ਅਸਲੀ ਚਿਹਰੇ ਨੂੰ ਪਛਾਣੋ। ਚਾਣਕਿਆ ਨਾ ਸਿਰਫ ਵਧੀਆ ਅਰਥ ਸ਼ਾਸਤਰੀ ਸੀ, ਬਲਕਿ ਮਹਾਨ ਸਮਾਜ ਸ਼ਾਸਤਰੀ ਵੀ ਸੀ। ਦਰਅਸਲ ਕੋਈ ਵੀ ਅਜਿਹਾ ਖੇਤਰ ਨਹੀਂ ਸੀ ਜਿਸ ਦੇ ਬਾਰੇ ਚਾਣਕਿਆ ਨੀਤੀ ਸ਼ਾਸਤਰ ਵਿੱਚ ਵਿਸਥਾਰ ਨਾਲ ਦੱਸਿਆ ਨਾ ਗਿਆ ਹੋਵੇ। ਚਾਣਕਿਆ ਦੱਸਦੇ ਨੇ ਕਿ ਸਿਰਫ ਦਸ ਸੈਕਿੰਡ ਵਿੱਚ ਤੁਸੀਂ ਸਾਹਮਣੇ ਵਾਲੇ ਇਨਸਾਨ ਦਾ ਅਸਲੀ ਚਿਹਰਾ ਪਛਾਣ ਸਕਦੇ ਹੋ। ਇਸ ਲਈ ਇਹਨਾਂ ਤਰੀਕਿਆਂ ਦਾ ਪ੍ਰਯੋਗ ਕੀਤਾ ਜਾ ਸਕਦਾ ਹੈ। ਪਹਿਲਾ ਪ੍ਰਯੋਗ ਬੁਰੇ ਵਕਤ ਵਿੱਚ ਇਹ ਕਰੋ। ਚਾਣਕਿਆ ਕਹਿੰਦੇ ਨੇ ਕਿ ਜਿਵੇਂ ਸ਼ੁੱਧ ਸੋਨੇ ਦੀ ਪਹਿਚਾਣ ਲਈ ਉਸ ਨੂੰ ਰਗੜਿਆ, ਤੋੜਿਆ ਤੇ ਗਰਮ ਤੱਕ ਕੀਤਾ ਜਾਂਦਾ ਹੈ, ਉਸੇ ਤਰ੍ਹਾਂ ਹੀ ਦੋਸਤ ਦੀ ਪਹਿਚਾਣ ਬੁਰੇ ਵਕਤ ਵਿੱਚ ਹੁੰਦੀ ਹੈ। ਇੱਕ ਸੱਚਾ ਦੋਸਤ ਬਿਲਕੁਲ ਸ਼੍ਰੀ ਕ੍ਰਿਸ਼ਨ ਦੀ ਤਰ੍ਹਾਂ ਰਣ ਭੂਮੀ ਵਿੱਚ ਤੁਹਾਡਾ ਸਾਥ ਦੇਵੇਗਾ। ਕੌਣ ਹੁੰਦਾ ਹੈ ਭਰੋਸੇਯੋਗ? ਚਾਣਕਿਆ ਕਹਿੰਦੇ ਨੇ ਕਿ ਇੱਕ ਆਦਰਸ਼ ਪਤਨੀ ਦੀ ਪਹਿਚਾਣ ਧਨ ਖਤਮ ਹੋਣ ਤੇ ਹੁੰਦੀ ਹੈ। ਜਿਵੇਂ ਮਾਤਾ ਸੀਤਾ ਨੇ ਹਰ ਹਾਲਾਤ ਵਿੱਚ ਭਗਵਾਨ ਰਾਮ ਦਾ ਸਾਥ ਦਿੱਤਾ, ਉਹਨਾਂ ਦੇ ਨਾਲ ਮਹਾਰਾਣੀ ਹੋਣ ਦੇ ਬਾਵਜੂਦ ਵੀ ਬਨਵਾਸ ਝੱਲਿਆ। ਉਹ ਇੱਕ ਆਦਰਸ਼ ਪਤਨੀ ਸੀ, ਜਦਕਿ ਮਤਲਬੀ ਪਤਨੀ ਧਨ ਖਤਮ ਹੋਣ ਤੇ ਪਤੀ ਨੂੰ ਛੱਡ ਕੇ ਭੱਜ ਜਾਂਦੀ ਹੈ। ਮਿੱਠੀਆਂ-ਮਿੱਠੀਆਂ ਗੱਲਾਂ ਕਰਨ ਵਾਲੇ। ਆਚਾਰਿਆ ਚਾਣਕਿਆ ਕਹਿੰਦੇ ਨੇ ਕਿ ਮਾਤਾ-ਪਿਤਾ ਨੂੰ ਝੂਠ ਬੋਲਣ ਵਾਲਿਆਂ ਤੇ ਤੁਸੀਂ ਕਦੇ ਵੀ ਭਰੋਸਾ ਨਾ ਕਰੋ, ਕਿਉਂਕਿ ਜੋ ਮਾਤਾ-ਪਿਤਾ ਨੂੰ ਧੋਖਾ ਦੇਵੇਗਾ ਉਹ ਤੁਹਾਨੂੰ ਵੀ ਧੋਖਾ ਦੇ ਸਕਦਾ ਹੈ। ਸਾਹਮਣੇ ਮਿੱਠੀਆਂ-ਮਿੱਠੀਆਂ ਗੱਲਾਂ ਕਰਕੇ ਅਜਿਹੇ ਲੋਕ ਦਿਲ ਹੀ ਦਿਲ ਵਿੱਚ ਤੁਹਾਨੂੰ ਬਰਬਾਦ ਕਰਨ ਦੇ ਬਾਰੇ ਸੋਚਦੇ ਨੇ। ਇਸ ਲਈ ਅਜਿਹੇ ਲੋਕਾਂ ਤੋਂ ਦੂਰ ਰਹੋ। ਸਾਥ ਨਿਭਾਉਣ ਦਾ ਦਾਅਵਾ ਕਰਨ ਵਾਲੇ ਲੋਕ। ਚਾਣਕਿਆ ਨੀਤੀ ਦੇ ਅਨੁਸਾਰ ਸੱਚਾ ਪ੍ਰੇਮੀ ਉਹ ਹੋਵੇਗਾ ਜੋ ਪਿਆਰ ਲਈ ਸਭ ਕੁਝ ਤਿਆਗਣ ਨੂੰ ਤਿਆਰ ਰਹੇਗਾ। ਜਿਵੇਂ ਕਾਲੀ ਮਧੂਮੱਖੀ ਮੋਟੀ ਤੋਂ ਮੋਟੀ ਲੱਕੜ ਨੂੰ ਵੀ ਭੇਦ ਸਕਦੀ ਹੈ, ਪਰ ਜਦੋਂ ਉਹ ਕਮਲ ਦੇ ਅੰਦਰ ਹੁੰਦੀ ਹੈ ਤਾਂ ਬਿਲਕੁਲ ਸ਼ਾਂਤ ਰਹਿੰਦੀ ਹੈ ਤੇ ਕਮਲ ਨੂੰ ਨੁਕਸਾਨ ਨਹੀਂ ਪਹੁੰਚਾਉਂਦੀ। ਗੰਦੇ ਦਿਮਾਗ ਵਾਲਿਆਂ ਤੋਂ ਦੂਰ ਰਹੋ। ਚਾਣਕਿਆ ਦੱਸਦੇ ਨੇ ਕਿ ਚੰਦਨ ਦੀ ਲੱਕੜ ਨੂੰ ਛੋਟੇ-ਛੋਟੇ ਟੁਕੜਿਆਂ ਵਿੱਚ ਕੱਟਣ ਦੇ ਬਾਅਦ ਵੀ ਉਹਦੀ ਮਹਿਕ ਘਟਦੀ ਨਹੀਂ। ਜਿਵੇਂ ਹਾਥੀ ਬੁੱਢਾ ਹੋ ਜਾਵੇ ਤਾਂ ਵੀ ਉਹ ਹਮੇਸ਼ਾ ਹਾਥੀ ਹੀ ਰਹਿੰਦਾ ਹੈ। ਜਿਵੇਂ ਗੰਨੇ ਦੀ ਮਿਠਾਸ ਬਾਰ-ਬਾਰ ਨਿਚੋੜੇ ਜਾਣ ਤੋਂ ਬਾਅਦ ਵੀ ਖਤਮ ਨਹੀਂ ਹੁੰਦੀ, ਉਦਾਂ ਹੀ ਗਿਆਨੀ ਇਨਸਾਨ ਦੇ ਜੀਵਨ ਵਿੱਚ ਕਿੰਨੀ ਵੀ ਮੁਸ਼ਕਲ ਆ ਜਾਵੇ, ਉਹ ਕਦੇ ਬੁਰੇ ਇਨਸਾਨ ਦੀ ਤਰ੍ਹਾਂ ਵਿਵਹਾਰ ਨਹੀਂ ਕਰੇਗਾ। ਬਿਲਕੁਲ ਵੈਸੇ ਹੀ ਜਿਵੇਂ ਸ਼ਰਾਬ ਦੇ ਬਰਤਨ ਨੂੰ ਕਿੰਨਾ ਹੀ ਧੋ ਲਵੋ, ਉਹਦੀ ਬਦਬੂ ਨਹੀਂ ਜਾਵੇਗੀ, ਜਾਂ ਫਿਰ ਕਾਂ ਨੂੰ ਕਿੰਨਾ ਹੀ ਨਹਿਲਾ ਲਓ, ਉਹ ਸਾਫ਼ ਨਹੀਂ ਹੋ ਸਕਦਾ। ਵੈਸੇ ਹੀ ਗੰਦੇ ਦਿਮਾਗ ਵਾਲਾ ਇਨਸਾਨ ਬਦਲਿਆ ਨਹੀਂ ਜਾ ਸਕਦਾ। ਐਸੇ ਲੋਕ ਤੁਹਾਡੀ ਸੋਚ ਨੂੰ ਵੀ ਗੰਦਾ ਕਰ ਸਕਦੇ ਨੇ। ਚਰਿੱਤਰਵਾਨ ਇਨਸਾਨ ਦੂਰੋਂ ਹੀ ਦਿਖਾਈ ਦਿੰਦੇ ਨੇ। ਚਿੱਕੜ ਵਿੱਚ ਖਿੜੇ ਕਮਲ ਦੀ ਤਰ੍ਹਾਂ ਹੀ ਚਰਿੱਤਰਵਾਨ ਇਨਸਾਨ ਵੀ ਦੂਰੋਂ ਹੀ ਦਿਖਾਈ ਦੇ ਜਾਂਦੇ ਨੇ। ਉਹਨਾਂ ਦਾ ਰਹਿਣ ਸਹਿਣ, ਗੱਲ ਕਰਨ ਦਾ ਤਰੀਕਾ, ਉਹਨਾਂ ਨਾਲ ਗੱਲ ਕਰਨ ਤੇ ਪਤਾ ਲੱਗ ਜਾਂਦਾ ਹੈ। ਚਾਣਕਿਆ ਕਹਿੰਦੇ ਨੇ ਕਿ ਇਨਸਾਨ ਦੀ ਕੌਲ ਧਰਮ ਤੇ ਜਾਤੀ ਦੇ ਆਧਾਰ ਤੇ ਨਹੀਂ, ਬਲਕਿ ਉਸ ਦੇ ਕਰਮ ਦੇ ਆਧਾਰ ਤੇ ਉਸ ਦੀ ਪਹਿਚਾਣ ਹੋਣੀ ਚਾਹੀਦੀ ਹੈ। ਜਿਵੇਂ ਕਾਂ ਕਦੇ ਉੱਚੇ ਪਹਾੜ ਤੇ ਬੈਠ ਜਾਣ ਨਾਲ ਗਿੱਦੜ ਜਾਂ ਬਾਜ਼ ਦੀ ਸ਼੍ਰੇਣੀ ਵਿੱਚ ਨਹੀਂ ਆ ਜਾਂਦਾ, ਉਹਨਾਂ ਦੇ ਵਰਗਾ ਨਹੀਂ ਬਣ ਜਾਂਦਾ।
ਉਸੇ ਤਰ੍ਹਾਂ ਕੋਈ ਵੀ ਵਿਅਕਤੀ ਸਿਰਫ ਉੱਚੀ ਪਦਵੀ ਹਾਸਲ ਕਰਕੇ ਚਰਿੱਤਰਵਾਨ ਨਹੀਂ ਹੋ ਜਾਂਦਾ। ਉੱਚੀ ਸਥਿਤੀ ਹਾਸਲ ਕਰਨਾ ਇੱਕ ਵੱਖਰਾ ਮਾਮਲਾ ਹੈ, ਪਰ ਸੱਚੇ ਆਦਰਸ਼ਾਂ ਤੇ ਚੰਗੇ ਚਰਿੱਤਰ ਦੀ ਮਾਲਕੀ ਹੋਰ ਗੱਲ ਹੈ। ਚਰਿੱਤਰਵਾਨ ਹੋਣ ਲਈ ਸੰਪੂਰਨ ਆਚਰਣ, ਸੱਚਾਈ ਤੇ ਨੈਤਿਕ ਮੁੱਲਾਂ ਦੀ ਪਾਲਣਾ ਕਰਨੀ ਪੈਂਦੀ ਹੈ, ਜੋ ਸਿਰਫ ਉੱਚੀ ਪਦਵੀ ਹਾਸਲ ਕਰਨ ਨਾਲ ਨਹੀਂ ਆ ਜਾਂਦੀ। ਸੋ ਦੋਸਤੋ, ਇਹਨਾਂ ਗੱਲਾਂ ਨੂੰ ਹਮੇਸ਼ਾ ਆਪਣੀ ਜ਼ਿੰਦਗੀ ਵਿੱਚ ਯਾਦ ਰੱਖੋ। ਤੁਸੀਂ ਕਦੇ ਵੀ ਧੋਖਾ ਨਹੀਂ ਖਾਓਗੇ ਤੇ ਹਮੇਸ਼ਾ ਆਪਣੇ ਵੱਖਰੇ ਇਰਾਦਿਆਂ ਨਾਲ ਆਪਣੀ ਮੰਜ਼ਿਲ ਤੱਕ ਬਿਨਾਂ ਕਿਸੇ ਉਲਝਣ ਦੇ ਪਹੁੰਚ ਜਾਓਗੇ। ਸੋ ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ।